ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Punjabi kissan dairy farm ਦੇ ਉੱਤੇ ਅੱਜ ਆਪਾਂ ਜਿਹੜਾ ਵਿਸ਼ਾ ਲੈ ਕੇ ਆਏ ਜੀ, ਬਹੁਤ ਹੀ ਮਹੱਤਵਪੂਰਨ ਵਿਸ਼ਾ। ਇਹ ਆਮ ਆਪਾਂ ਨੂੰ ਇਹਦੀ ਚੀਜ਼ ਦੀ ਦਿੱਕਤ ਆਉਂਦੀ ਆ, ਕਿਉਂਕਿ ਆਪਾਂ ਜਿਹੜੇ ਦਾਣੇ ਫੀਡ ਪਾਉਣੇ ਆ ਉਹ ਸਾਰੀ ਮੁੱਲ ਦੀ ਲੈ ਕੇ ਪਾਉਣੇ ਆ, ਜਿਹੜੀ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਆ ਅਤੇ ਜਿਹਦੇ ਵਿੱਚ ਥੋੜ੍ਹੇ ਘਣੇ ਕੈਮੀਕਲ ਵੀ ਹੁੰਦੇ ਨੇ ਜੀ। ਆਪਾਂ ਨੂੰ ਦਾਣਾ ਜਿਹੜਾ ਘਰੇ ਬਣਾਉਣਾ ਚਾਹੀਦਾ, ਉਹਦੀ ਕੀ ਰੇਸ਼ੋ ਆ ਅਤੇ ਉਹਦਾ ਕੀ ਫਾਰਮੂਲਾ, ਉਹਦੇ ਵਾਸਤੇ ਆਪਾਂ ਗੱਲ ਕਰਾਂਗੇ। ਅਤੇ ਦੂਸਰਾ ਗੱਲ ਕਰਾਂਗੇ ਜੀ, ਆਪਾਂ ਦੋ ਤਰ੍ਹਾਂ ਦਾ ਫਾਰਮੂਲਾ ਦੱਸਾਂਗੇ। ਕਈ ਵਾਰੀ ਇੱਕ ਚੀਜ਼ ਕੋਈ ਘੱਟ ਹੁੰਦੀ ਹੈ ਤਾਂ ਆਪਾਂ ਕਿਹੜੀ ਚੀਜ਼ ਵੱਧ ਘੱਟ ਕਰਨੀ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰਾਂਗੇ 100 ਕਿਲੋ ਦਾਣੇ ਦੇ ਵਾਸਤੇ। ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੀ ਲੈਣਾ ਜੀ, ਮੱਕੀ ਲੈਣੀ ਆ 35 ਕਿਲੋ। ਜਿਹੜੀ ਮੱਕੀ ਆ ਉਹ ਆਪਾਂ 35 ਕਿਲੋ ਲੈਣੀ ਆ ਅਤੇ ਜਿਹੜਾ ਕਣਕ ਦਾ ਚੋਕਰ ਆ ਉਹ ਆਪਾਂ ਲੈ ਲੈਣਾ ਜੀ 30 ਕਿਲੋ, ਅਤੇ ਸਰ੍ਹੋਂ ਦੀ ਖਲ ਲੈ ਲੈਣੀ ਆ ਜੀ ਆਪਾਂ 20 ਕਿਲੋ, ਅਤੇ ਸੋਇਆ ਜਾਂ ਮੂੰਗਫਲੀ ਦੀ ਖਲ ਆ ਜਿਹੜੀ ਉਹ ਆਪਾਂ 12 ਕਿਲੋ ਲੈਣੀ ਆ। ਅਤੇ ਨਾਲ ਜੀ ਆਪਾਂ ਮਿਨਰਲ ਮਿਕਸਰ ਲੈਣੇ ਆ ਜਿਹੜੇ ਉਹ 2 ਕਿਲੋ, ਅਤੇ ਜਿਹੜਾ ਨਮਕ ਆ ਉਹ ਆਪਾਂ ਲੈਣਾ ਜੀ 1 ਕਿਲੋ। ਇਹਨਾਂ ਸਾਰਿਆਂ ਨੂੰ ਕੀ ਕਰਨਾ ਜੀ, ਪਹਿਲਾਂ ਆਪਾਂ ਜਿਹੜਾ ਮੱਕੀ ਆ, ਗੇਹੂੰ ਦਾ ਚੋਕਰ ਆ, ਸਰ੍ਹੋਂ ਦੀ ਖਲ ਆ, ਸੋਇਆ ਦੀ ਖਲ ਆ ਜਾਂ ਮੂੰਗਫਲੀ ਦੀ ਖਲ ਆ, ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਆਪਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਲਾ ਲੈਣਾ ਜੀ। ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਮਿਨਰਲ ਮਿਕਸਰ ਆ ਅਤੇ ਜਿਹੜਾ ਨਮਕ ਆ ਉਹ ਬਾਅਦ 'ਚ ਆਪਾਂ ਐਡ ਕਰਨਾ ਗਾ। ਪਹਿਲਾਂ ਉਹਨੂੰ ਸਾਰੇ ਨੂੰ ਇੱਕ ਜਾਨ ਕਰ ਲੈਣਾ ਗਾ। ਅਗਰ ਕਈ ਵਾਰੀ ਕੀ ਹੁੰਦਾ ਗਾ ਜੀ, ਜੇ ਸੋਇਆ ਦੀ ਖਲ ਆ ਜਾਂ ਮੂੰਗਫਲੀ ਦੀ ਖਲ ਨਹੀਂ ਮਿਲਦੀ ਤਾਂ ਤੁਸੀਂ ਕੀ ਕਰਨਾ ਜੀ, ਜਿਹੜੀ ਮੱਕੀ ਆ ਉਹ 40 ਕਿਲੋ ਕਰ ਦੇਣੀ ਆ ਅਤੇ ਚੋਕਰ ਆ ਜਿਹੜਾ ਉਹ 35 ਕਿਲੋ ਕਰ ਦੇਣਾ ਅਤੇ ਜਿਹੜੀ ਸਰ੍ਹੋਂ ਦੀ ਖਲ ਆ ਉਹ 22 ਕਿਲੋ ਕਰ ਦਿਓ ਅਤੇ ਮਿਨਰਲ ਮਿਕਸਰ ਉਹੀ 2 ਕਿਲੋ ਜੀ ਅਤੇ ਨਮਕ 1 ਕਿਲੋ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲਓ ਜੀ ਅਤੇ ਮਿਕਸ ਕਰਕੇ ਅਤੇ ਇਹਨਾਂ ਨੂੰ ਮਿਲਾਓ। ਇਹਨਾਂ ਦਾ ਜਿਹੜਾ ਪਾਉਣ ਦਾ ਤਰੀਕਾ ਹੈਗਾ ਜੀ, 1 ਕਿਲੋ ਦਾਣਾ ਜਿਹੜਾ ਆਪਾਂ 2.5 ਤੋਂ 3 ਲੀਟਰ ਦੁੱਧ ਵਾਲੀ ਮੱਝ ਨੂੰ ਜਾਂ ਝੋਟੀ ਨੂੰ ਆਪਾਂ ਪਾਉਣਾ ਗਾ ਡੇਲੀ। 1 ਕਿਲੋ, 2.5 ਤੋਂ 3 ਕਿਲੋ ਦੁੱਧ ਮਗਰ 1 ਕਿਲੋ ਦਾਣਾ ਜਿਹੜਾ ਆਪਾਂ ਇਹ ਦੇਣਾ। ਅਤੇ ਇਹਦੇ ਵਿੱਚ ਇੱਕ ਆਪਾਂ ਖਾਸ ਖਿਆਲ ਰੱਖਣਾ ਜੀ, ਜਿਹੜੀ ਖਲ ਆ ਉਹ ਕਈ ਵਾਰੀ ਨਾ ਆਪਾਂ ਨੂੰ ਉੱਲੀ ਜਿਹੀ ਵਾਲੀ ਮਿਲ ਜਾਂਦੀ ਹੈ, ਪੁਰਾਣੀ ਖਲ ਪਈ ਹੁੰਦੀ ਹੈ ਦੁਕਾਨਦਾਰਾਂ ਕੋਲੇ, ਉਹ ਨਹੀਂ ਲੈਣੀ। ਆਪਾਂ ਤਾਜ਼ੀ ਖਲ ਜਿਹੜੀ ਕਢਵਾ ਕੇ ਲੈਣੀ ਆ, ਉਹਦਾ ਜ਼ਿਆਦਾ ਆਪਾਂ ਨੂੰ ਜਿਹੜਾ ਬੈਟਰ ਆ, ਉਹਦਾ ਫਾਇਦਾ ਹੁੰਦਾ ਗਾ ਅਤੇ ਉਹਦੇ ਵਿੱਚ ਤੱਤ ਵੀ ਵੱਧ ਹੁੰਦੇ। ਜਿਹੜੀ ਪੁਰਾਣੀ ਖਲ ਹੁੰਦੀ ਆ ਉਹਦੇ ਵਿੱਚ ਤੇਲ ਦੀ ਮਾਤਰਾ ਵੀ ਨਹੀਂ ਹੁੰਦੀ, ਬਿਲਕੁਲ ਡਰਾਈ ਹੁੰਦੀ ਆ ਉਹ। ਇਹ ਸੀਗੀ ਜੀ ਅੱਜ ਆਪਣੀ ਜਾਣਕਾਰੀ ਦਾਣੇ ਦੇ ਉੱਤੇ, ਅਤੇ ਤੁਹਾਨੂੰ ਆਪਣੀ ਇਹ ਜਾਣਕਾਰੀ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਾਲੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਉਹਦੇ ਨਾਲ ਸਾਡਾ ਮੋਟੀਵੇਸ਼ਨ ਵੱਧਦਾ ਅਤੇ ਤੁਹਾਡੇ ਲਈ ਆਪਾਂ ਚੰਗੀਆਂ ਚੰਗੀਆਂ ਜਾਣਕਾਰੀਆਂ ਹੋਰ ਨਵੀਆਂ ਨਵੀਆਂ ਵਧੀਆ ਵੀਡੀਓ ਲੈ ਕੇ ਆਵਾਂਗੇ। ਅਤੇ ਚੈਨਲ ਕਰ ਲਓ ਜੀ ਆਪਣਾ ਸਬਸਕ੍ਰਾਈਬ ਅਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਦੱਬ ਲਓ, ਅਤੇ ਤਾਂ ਕਿ ਜਿਹੜੀ ਵੀ ਵੀਡੀਓ ਆਪਾਂ ਬਣਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਤੁਸੀਂ ਵੀਡੀਓ ਦੇਖ ਕੇ ਅਤੇ ਉਹਦਾ ਫਾਇਦਾ ਉਠਾ ਸਕੋ ਜੀ।
ਤੇ ਅੱਜ ਜੀ ਇਹ ਲੋਹੜੀ ਦਾ ਤਿਉਹਾਰ ਹੈ। ਮੈਂ ਲੋਹੜੀ ਦੇ ਤਿਉਹਾਰ ਦੀਆਂ ਤੇ ਮਾਘੀ ਦੇ ਤਿਉਹਾਰ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਜਿੱਦਾਂ ਲੋਹੜੀ ਦੇ ਵਿੱਚ ਅੱਗ ਰੰਗ ਲਿਆਉਂਦੀ ਆ, ਉਸੇ ਤਰ੍ਹਾਂ ਅੱਗੇ ਜ਼ਿੰਦਗੀ ਦੇ ਵਿੱਚ ਤੁਹਾਡਾ ਸਮਾਂ ਸਾਰਾ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ, ਤੁਹਾਡੇ ਸਮੇਂ ਦੇ ਵਿੱਚ ਚਮਕ ਆਵੇ, ਤੁਹਾਡੀ ਲਾਈਫ ਦੇ ਵਿੱਚ ਚਮਕ ਆਵੇ, ਹਮੇਸ਼ਾ ਖੁਸ਼ ਰਹੋ ਜੀ। ਇਹ ਅਗਲੀ ਵੀਡੀਓ ਨਾਲ ਫਿਰ ਮਿਲਦੇ ਹਾਂ ਜੀ, ਤੇ ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।